ਤਾਂ ਸਾਉਣ ਦਾ ਮਹੀਨਾ ਖਤਮ ਹੋਣ ਨੂੰ ਆਇਆ ਹੈ, ਜਿਸ ਕਰਕੇ ਪੰਜਾਬ ਦੇ ਵਿੱਚ ਹਰ ਘਰ ਦੇ ਅੰਦਰ ਪੰਜਾਬੀ ਸੱਭਿਆਚਾਰ ਦੀ ਝਲਕ ਦੇਖਣ ਨੂੰ ਮਿਲਦੀ ਹੈ। ਪੂਰੇ ਇੱਕ ਮਹੀਨੇ ਦੇ ਵਿੱਚ ਕਾਫੀ ਇਹ ਝਲਕਾਂ ਦੇਖਣ ਨੂੰ ਮਿਲੀਆਂ। ਇਸ ਮਹੀਨੇ ਦੇ ਵਿੱਚ ਸਾਰੀਆਂ ਨਵ ਵਿਆਹੀਆਂ ਕੁੜੀਆਂ ਆਪਣੇ ਨਾਨਕੇ ਘਰ ਆਉਂਦੀਆਂ ਨੇ, ਆਪਣੇ ਦੋਸਤਾਂ ਦੇ ਨਾਲ, ਆਪਣੀ ਸਹੇਲੀਆਂ ਦੇ ਨਾਲ, ਮੁਟਿਆਰਾਂ ਦੇ ਨਾਲ ਤੀਜ ਦਾ ਤਿਉਹਾਰ ਮਨਾਉਂਦੀਆਂ ਨੇ। ਮੋਗਾ ਦੀ ਗੱਲ ਕਰੀਏ ਤਾਂ ਅਨਮੋਲ ਯੋਗ ਸੰਸਥਾਨ ਦੇ ਵੱਲੋਂ ਇੱਕ ਮੇਗਾ ਮੇਲਾ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਲਗਭਗ ਤਿੰਨ ਹਜ਼ਾਰ ਔਰਤਾਂ ਨੇ ਹਿੱਸਾ ਲਿਆ। ਇਸ ਮੌਕੇ ਬੱਚਿਆਂ ਤੇ ਔਰਤਾਂ ਨੇ ਗਿੱਧਾ, ਬੋਲੀਆਂ ਪਾਈਆਂ, ਮੁਟਿਆਰਾਂ ਦੇ ਵੱਲੋਂ ਗਿੱਧੇ ਦੇ ਜੋਸ਼ ਦਿਖਾਏ ਗਏ, ਹੱਥਾਂ ਤੇ ਮਹਿੰਦੀਆਂ ਲਗਵਾਈਆਂ ਗਈਆਂ ਤੇ ਮੋਗਾ ਦੀ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਵੀ ਮੌਕੇ ਤੇ ਮੌਜੂਦ ਰਹੇ ਤੇ ਉਹਨਾਂ ਨੇ ਗਿੱਧਾ ਵੀ ਪਾਇਆ। ਇਸ ਮੌਕੇ ਮੋਗਾ ਦੀ ਏਡੀਸੀ ਮੈਡਮ ਜਿਹੜੇ ਨੇ ਚਤੁਰਮਿਤਾ ਮਾਲਵਿਕਾ ਸੂਦ ਅਤੇ ਭਾਜਪਾ ਜ਼ਿਲ੍ਹਾ ਪ੍ਰਧਾਨ ਸ਼ਿਲਪਾ ਦੇ ਵੱਲੋਂ ਸ਼ਿਰਕਤ ਕੀਤੀ ਗਈ। ਔਰਤਾਂ ਦੇ ਨਾਲ ਬੋਲੀਆਂ, ਗਿੱਧਾ ਪਾਇਆ ਗਿਆ। ਇਸ ਮੌਕੇ ਕਾਫੀ ਰੰਗ ਬੰਨੇ। ਦਿਖਾਉਂਦੇ ਹਾਂ ਤਸਵੀਰਾਂ ਤੁਹਾਨੂੰ।
ਖਾਸੀਅਤ ਇਹ ਸੀਗੀ ਕਿ ਵੱਖ-ਵੱਖ ਜਿਹੜੇ ਹੈਗੇ ਨੇ ਸਟਾਲਾਂ ਲੱਗੀਆਂ ਹੋਈਆਂ ਨੇ ਔਰ ਲੋਕਾਂ ਦਾ ਰਸ਼ ਜਿਹੜਾ ਸੀਗਾ, ਮਹਿਲਾਵਾਂ ਦਾ ਜ਼ਿਆਦਾ ਰਸ਼ ਸੀਗਾ, ਉਹ ਉਸ ਰਸ਼ ਸੀਗਾ।
ਵਾਕ ਥਰੂ।
ਪਾਰਕ ਦੇ ਵਿੱਚ ਇਕੱਠੇ ਹੋਏ ਆ। ਮੇਰੀਆਂ ਵੱਡੀਆਂ ਭੈਣਾਂ ਅਨਮੋਲ ਸ਼ਰਮਾ ਜੀ, ਸੀਮਾ ਜੀ, ਇਹਨਾਂ ਦੇ ਸਾਰੇ ਅਨਮੋਲ ਯੋਗ ਸਮਿਤੀ ਕੇਂਦਰ ਵੱਲੋਂ ਜਿਹੜਾ ਇਹ ਅੱਜ ਤੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਗੀਤਾ ਭਵਨ ਪਾਰਕ ਵਿਖੇ, ਔਰ ਮੈਂ ਕਹੂੰਗੀ ਸਾਰੇ ਹੀ ਵਧਾਈ ਦੇ ਪਾਤਰ ਹੈ, ਕਿਉਂਕਿ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਬੱਚਿਆਂ ਨੇ ਸਾਡੇ ਇਹ ਭੈਣਾਂ ਜਿਹੜਾ ਸਾਡੇ ਬੱਚਿਆਂ ਨੂੰ ਗਿੱਧਿਆਂ ਦੇ ਨਾਲ ਜੋੜ ਰਹੇ ਆ, ਸਾਡੇ ਪੰਜਾਬ ਦੇ ਸੱਭਿਆਚਾਰ ਦੇ ਨਾਲ। ਔਰ ਤੁਸੀਂ ਦੇਖ ਰਹੇ ਹੋਵੋਗੇ ਕਿ ਹਰ ਸਾਡੀ ਭੈਣ ਅੱਜ ਸਾਡੇ ਪੰਜਾਬੀ ਕਲਚਰ ਉਹ ਪਹਿਰਾਵੇ ਦੇ ਵਿੱਚ ਹੈ। ਸਭ ਨੇ ਪਰਾਂਦੀਆਂ ਪਾਈਆਂ, ਜੋ ਸਾਡਾ ਪੰਜਾਬ ਦਾ ਅਸਲੀ ਸੱਭਿਆਚਾਰ ਹੈ। ਸਭ ਦੇ ਟਿੱਕੇ ਲੱਗੇ ਹੋਏ ਆ ਔਰ ਇਹ ਸ਼ਗਨਾਂ ਦਾ ਤਿਉਹਾਰ ਹੁੰਦਾ ਜਿਹੜਾ ਤੀਆਂ ਸਾਵਣ ਦੀਆਂ ਹੁੰਦੀਆਂ ਨੇ, ਔਰ ਇਸ ਮੌਕੇ ਧੀਆਂ ਹਮੇਸ਼ਾ ਆਪਣੇ ਪੇਕੇ ਜਾਂਦੀਆਂ ਸੀਗੀਆਂ, ਉੱਥੇ ਇਕੱਠੀਆਂ ਹੁੰਦੀਆਂ ਸੀ, ਪੀਂਘਾਂ ਝੂਟਦੀਆਂ ਸੀ, ਗਿੱਧਾ ਪਾਉਂਦੀਆਂ ਸੀਗੀਆਂ। ਸੋ ਉਸ ਕਲਚਰ ਨੂੰ ਅੱਜ ਅਨਮੋਲ ਭੈਣ ਜੀ ਉਹਨਾਂ ਵੱਲੋਂ ਜਿਹੜਾ ਹੈਗਾ ਮੋਗੇ ਦੇ ਵਿੱਚ ਉਹਨਾਂ ਨੇ ਇਹ ਆਪਣੀਆਂ ਭੈਣਾਂ ਦੇ ਨਾਲ ਅੱਜ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ ਔਰ ਬਹੁਤ ਅੱਛਾ ਗਿੱਧਾ ਦੀ ਪਰਫਾਰਮੈਂਸ ਹੁਣੀ ਕਰਕੇ ਹਟੇ ਆ। ਬਹੁਤ ਹੀ ਅੱਛੇ ਜਿਹੜੇ ਸਾਡੇ ਪੰਜਾਬੀ ਕਲਚਰ ਦੇ ਵਿੱਚ ਗਿੱਧਾ ਜਿਸ ਤਰ੍ਹਾਂ ਪਾਇਆ ਜਾਂਦਾ, ਉਸ ਤਰ੍ਹਾਂ ਸਾਡੇ ਬੱਚਿਆਂ ਨੇ, ਸਾਡੀਆਂ ਭੈਣਾਂ ਨੇ ਜਿਹੜਾ ਛੋਟੇ ਬੱਚਿਆਂ ਨੂੰ ਵੀ ਦਿਖਾਇਆ। ਔਰ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਵਧਾਈਆਂ ਦਿੰਦੀ ਹਾਂ।
ਪਹਿਲੇ ਤਾਂ ਤੀਆਂ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੀਆਂ ਦਾ ਤਿਉਹਾਰ ਸਭ ਦਾ ਸਾਂਝਾ ਤਿਉਹਾਰ ਹੈ ਔਰ ਅੱਜ ਦੇ ਦਿਨ ਧੀਆਂ ਤੀਆਂ ਦੇ ਤਿਉਹਾਰ ਤੇ ਸਾਰੀਆਂ ਮੇਰੀਆਂ ਭੈਣਾਂ ਸਿਰਫ ਮੋਗਾ ਸ਼ਹਿਰ ਦੀਆਂ ਨਹੀਂ, ਪਿੰਡਾਂ ਥਾਵਾਂ ਤੋਂ ਵੀ ਆਈਆਂ ਨੇ। ਕੋਈ ਨਿਹਾਲ ਸਿੰਘ ਵਾਲਾ ਤੋਂ, ਕੋਈ ਬੁੱਗੀਪੁਰਾ ਤੋਂ ਤੇ ਕੋਈ ਦੁੰਨੇਕੇ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਅੱਜ ਇਕੱਠੀਆਂ ਹੋਈਆਂ। ਅੱਜ ਪੂਰਾ ਮੇਲਾ ਲੱਗਿਆ ਹੋਇਆ ਹੈਗਾ। ਅਸੀਂ ਜੋ ਸੋਚਿਆ ਨਹੀਂ ਸੀ ਕਿ ਇੰਨਾ ਇਕੱਠ ਹੋਗਾ, ਪਰ ਅਸੀਂ ਪਿਛਲੇ ਅੱਠ ਸਾਲ ਤੋਂ ਇਹ ਯਾਨੀ ਅੱਠਵਾਂ ਇਹ ਤੀਆਂ ਦਾ ਤਿਉਹਾਰ ਹੈ। ਅਸੀਂ ਬਹੁਤ ਸੇ ਧਾਰਮਿਕ ਸਮਾਗਮ ਕਰਦੇ ਆਂਗੇ ਔਰ ਯੋਗਾ ਦੇ ਕੈਂਪ ਲਗਾਉਂਦੇ ਆਂਗੇ। ਸਾਡਾ ਜਿਹੜਾ ਮਕਸਦ ਹੈ ਉਹ ਹੈ ਫਿਟ, ਯਾਨੀ ਔਰਤਾਂ ਨੂੰ ਸਵਸਥ ਕਰਨਾ, ਔਰ ਇਹ ਸਿਰਫ ਸਰੀਰਕ ਸਵਸਥ ਨਹੀਂ ਅਸੀਂ ਸਮਝਦੇ, ਮੈਂਟਲੀ ਵੀ ਉਹਨਾਂ ਨੂੰ ਸਵਸਥ ਕਰਨਾ ਚਾਹੁੰਦੇ ਆਂਗੇ। ਇਸ ਕਰਕੇ ਉਹਨਾਂ ਨੂੰ ਖੁਸ਼ੀ ਦੇ ਸਕੀਏ, ਉਹਨਾਂ ਨੂੰ ਇੰਜੋਏ ਕਰਾ ਸਕੀਏ। ਥੋੜ੍ਹੇ ਜਿਹੇ ਜਿਹੜੇ ਉਹ ਦੁੱਖ ਕਸ਼ਟ ਉਹਨਾਂ ਦੇ ਮਨਾਂ ਦੇ ਵਿੱਚ ਗੱਲਾਂ ਚੱਲਦੀਆਂ, ਪਰੇਸ਼ਾਨੀਆਂ ਚੱਲਦੀਆਂ, ਜਾਂ ਘਰ ਗ੍ਰਹਿਸਥੀ ਨੂੰ ਲੈ ਕੇ ਕਹੀਏ ਜਾਂ ਫਾਈਨੈਂਸ਼ਲੀ ਕਹੀਏ, ਉਹ ਇਹ ਸਾਰਾ ਕੁਝ ਭੁੱਲ ਕੇ ਖੁੱਲ੍ਹ ਕੇ ਇੰਜੋਏ ਕਰ ਸਕਣ, ਮਸਤੀ ਕਰ ਸਕਣ, ਨੱਚ ਸਕਣ। ਇਸ ਕਰਕੇ ਇਹ ਤੀਆਂ ਅਸੀਂ ਲਾਉਂਦੇ ਆਂਗੇ ਹਰ ਸਾਲ।